ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਸਮੁੰਦਰ ਦੇ ਕੰਢੇ ਤੇ ਡੇਰਾ ਲਾਈ ਬੈਠੇ। ਮੁਕਤਮ ਨਾਮ ਦੇ ਫਕੀਰ ਕੋਲ ਜਾ ਪਹੁੰਚੇ। ਉੱਥੇ ਪਹੁੰਚ ਕੇ ਗੁਰੂ ਜੀ ਕੀ ਦੇਖਦੇ ਹਨ ਕਿ ਮੁਕਤਮ ਨਾਮ ਦਾ ਉਹ ਫਕੀਰ ਹਵਾ ਦੇ ਵਿੱਚ ਬੈਠਾ ਹੋਇਆ ਸੀ। ਤੇ ਫਕੀਰ ਦੇ ਇਸ ચમਤਕਾਰ ਨੂੰ ਦੇਖਣ ਲਈ ਲੋਕ ਦੂਰ ਦੂਰ ਤੋਂ ਆ ਰਹੇ ਸਨ। ਮੁਕਦਮ ਫਕੀਰ ਨੇ ਅਲੋਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਬਹੁਤ ਜ਼ਿਆਦਾ ਭਗਤੀ ਕੀਤੀ ਹੋਈ ਸੀ ਦੂਰ ਨੇਰੇ ਤੋਂ ਆਏ ਲੋਕ ਜਦੋਂ ਉਸ ਫਕੀਰ ਨੂੰ ਉੜਦਾ ਦੇਖਦੇ ਤਾਂ ਆਪਣੀਆਂ ਉਂਗਲਾਂ ਨੂੰ ਦੰਦਾ ਹੇਠਾਂ ਲੈ ਲੈਂਦੇ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਫਕੀਰ ਦੇ ਕੋਲ ਪਹੁੰਚ ਗਏ ਤਾਂ ਉਸ ਸਮੇਂ ਮੁਕਦਮ ਫਕੀਰ ਆਪਣੀਆਂ ਅਲੋਕਿਕ ਸ਼ਕਤੀਆਂ ਦਾ ਦਿਖਾਵਾ ਕਰ ਰਿਹਾ ਸੀ ਫਕੀਰ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਦੇਖਿਆ ਤਾਂ ਉਸਨੇ ਬੜੇ ਹੀ ਆਦਰ ਸਤਕਾਰ ਨਾਲ ਗੁਰੂ ਜੀ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਬੈਠਣ ਲਈ ਕਿਹਾ ਤਦ ਗੁਰੂ ਨਾਨਕ ਦੇਵ ਜੀ ਇੱਕ ਪਾਸੇ ਹੋ ਕੇ ਬੈਠ ਗਏ ਤੇ ਉਸ ਫਕੀਰ ਦੀਆਂ ਅਲੋਕਿਕ ਸ਼ਕਤੀਆਂ ਨੂੰ ਵੇਖਣ ਲੱਗੇ ਪਰ ਥੋੜੇ ਹੀ ਸਮੇਂ ਬਾਅਦ ਉੱਥੇ ਕੁਝ ਅਜਿਹਾ ਹੋਇਆ ਜਿਸ ਨੂੰ ਵੇਖ ਕੇ ਉੱਥੇ ਪਹੁੰਚੇ ਲੋਕਾਂ ਵਿੱਚ ਭਗਦੜ ਮਚ ਗਈ ਕਿਉਂਕਿ ਕੁਝ ਹੀ ਸਮੇਂ ਬਾਅਦ ਸਾਹਮਣੇ ਵਾਲੀ ਮਸਜਿਦ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ ਇਦਾਂ ਲੱਗ ਰਿਹਾ ਸੀ ਜਿਵੇਂ ਬਹੁਤ ਵੱਡਾ ਪੁਚਾਲ ਆਇਆ ਹੋਵੇ ਮੱਧਿਕ ਜੋਰ-ਜੋਰ ਨਾਲ ਹਿੱਲਦੀ ਦੇਖ ਕੇ ਲੋਕਾਂ ਵਿੱਚ ਰੋਲਾ ਪੈ ਗਿਆ ਤੇ ਭਗੜੜ ਮੱਚ ਗਈ ਤੇ ਸਾਰਿਆਂ ਜਨੀਆਂ ਨੂੰ ਆਪੋ ਆਪਣੀਆਂ ਜਾਨਾਂ ਦੀ ਪੈ ਗਈ ਤੇ ਲੋਕਾਂ ਨੇ ਆਪਣੀ ਆਪਣੀ ਜਾਨ ਬਚਾਉਣ ਲਈ ਇੱਧਰ-ਉੱਧਰ ਭਜਣਾ ਸ਼ੁਰੂ ਕਰ ਦਿੱਤਾ ਇਹ ਸਭ ਦੇਖ ਕੇ ਮੁਕਦਮ ਫਕੀਰ ਨੇ ਲੋਕਾਂ ਨੂੰ ਉੱਚੀ ਆਵਾਜ਼ ਵਿੱਚ ਕਿਹਾ ਕਿ ਲੋਕੋ ਰੁਕ ਜਾਓ ਜਿੰਨਾ ਚਿਰ ਮੈਂ ਇੱਥੇ ਹਾਂ ਤੁਸੀਂ ਡਰੋ ਨਾ ਮੈਂ ਹੁਣੇ ਹੀ ਕੋਸ਼ਿਸ਼ ਕਰਦਾ ਹਾਂ ਇੰਨੀ ਗੱਲ ਕਹਿਣ ਤੋਂ ਬਾਅਦ ਮੁਕਦਮ ਫਕੀਰ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਪੁਚਾਰ ਨੂੰ ਰੋਕਣ ਵਾਸਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਤੇ ਪਰਮਾਤਮਾ ਨੇ ਵੀ ਮੁਕਦਮ ਫਕੀਰ ਦੀ ਅਰਦਾਸ ਨੂੰ ਕਬੂਲ ਕੀਤਾ ਤੇ ਮਰਜਿਤ ਹਿਲਣੋਂ ਬੰਦ ਹੋ ਗਈ ਇੰਨੀ ਤੇਜ਼ੀ ਨਾਲ ਹਿਲ ਰਹੀ ਮਰਜਿਤ ਜਦੋਂ ਇੱਕੋ ਦਮ ਹਿਲਣੋਂ ਬੰਦ ਹੋ ਗਈ ਤਾਂ ਲੋਕਾਂ ਵਿੱਚ ਸਹ ਆਹ ਵਿੱਚ ਸਹ ਆਇਆ ਸਾਰੇ ਜਨੇ ਮੁਕਦਮ ਫਕੀਰ ਕੋਲੋਂ ਪੁੱਛਣ ਲੱਗੇ ਕਿ ਫਕੀਰ ਜੀ ਇਹ ਚਮਤਕਾਰ ਕਿਸ ਤਰ੍ਹਾਂ ਹੋਇਆ ਤੇ ਇੰਨੀ ਤੇਜ਼ੀ ਨਾਲ ਹਿਲ ਰਹੀ ਮੱਦੀਕ ਪੀਨੇ ਇੱਕਦਮ ਹਿਲਣਾ ਬੰਦ ਹੋ ਗਈ ਤੇ ਮੁਕਦਮ ਫਕੀਰ ਨੇ ਮੁਸਕਰਾਉਂਦਿਆਂ ਹੋਇਆਂ ਜਵਾਬ ਦਿੱਤਾ ਕਿ ਇਹ ਚਮਤਕਾਰ ਮੇਰਾ ਹੀ ਸੀ ਤੇ ਮੈਂ ਹੀ ਇਸ ਉਚਾਲ ਨੂੰ ਰੋਕਿਆ ਹੈ ਜੇਕਰ ਮੈਂ ਅੱਜ ਇੱਥੇ ਨਾ ਹੁੰਦਾ ਤਾਂ ਇਹ ਉਚਾਲ ਕਦੇ ਵੀ ਨਹੀਂ ਸੀ ਰੁਕਣਾ ਇਹ ਸੁਣ ਕੇ ਸਾਰੇ ਲੋਕ ਮੁਕਦਮ ਫਕੀਰ ਦੀ ਜੈਜਾਕਾਰ ਕਰਨ ਲੱਗੇ ਜਿਸ ਨੂੰ ਵੇਖ ਕੇ ਮੁਕਦਮ ਫਕੀਰ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਉੱਚੀ ਉੱਚੀ ਹੱਸਣ ਲੱਗਾ ਪਰ ਥੋੜੇ ਹੀ ਸਮੇਂ ਬਾਅਦ ਕੋਸ਼ ਅਜਾਇਆ ਹੋਇਆ ਜਿਸ ਨਾਲ ਮੁਕਦਮ ਫਕੀਰ ਚਿੰਤਾ ਵਿੱਚ ਪੈ ਗਿਆ ਕਿਉਂਕਿ ਜਦੋਂ ਮੁਕਦਮ ਫਕੀਰ ਹਵਾ ਵਿੱਚ ਉੱਡ ਰਿਹਾ ਸੀ ਉਹ ਫਿਰ ਅਚਾਨਕ ਜ਼ਮੀਨ ਤੇ ਆਨ ਡਿੱਗਾ ਤੇ ਵਾਪਸ ਹੁਣ ਉਸ ਤੋਂ ਹਵਾ ਵਿੱਚ ਉੱਡਿਆ ਵੀ ਨਹੀਂ ਸੀ ਜਾ ਰਿਹਾ ਮੁਕਦਮ ਫਕੀਰ ਨੇ ਆਪਣੀ ਅਲੋਕਿਕ ਸ਼ਕਤੀਆਂ ਦਾ ਬਹੁਤ ਪ੍ਰਯੋਗ ਕੀਤਾ ਪਰ ਕੋਈ ਵੀ ਸ਼ਕਤੀ ਕੰਮ ਨਹੀਂ ਸੀ ਕਰ ਰਹੀ। ਮੁਕਤਮ ਫਕੀਰ ਦੀ ਇਸ ਹਾਲਤ ਨੂੰ ਵੇਖ ਕੇ ਤਾਂ ਧੰਤ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹਾਸਾ ਨਿਕਲ ਗਿਆ। ਤਾਂ ਗੁਰੂ ਸਾਹਿਬ ਜੀ ਨੂੰ ਹੱਸਦਿਆਂ ਵੇਖ ਕੇ ਮੁਕਤਮ ਫਕੀਰ ਦੇ ਮਨ ਵਿੱਚ ਆਇਆ ਕਿ ਜ਼ਰੂਰ ਮੇਰੇ ਕੋਲੋਂ ਕੋਈ ਗਲਤੀ ਹੋਈ ਹੈ। ਜਿਹੜਾ ਕਿ ਮੇਰੀਆਂ ਸ਼ਕਤੀਆਂ ਨੇ ਕੰਮ ਕਰਨਾ ਹੀ ਬੰਦ ਕਰ ਦਿੱਤਾ ਹੈ। ਮੁਕਤਮ ਫਕੀਰ ਗੁਰੂ ਜੀ ਨੂੰ ਕਹਿਣ ਲੱਗੇ ਕਿ ਮੈਂ ਤੁਹਾਡੇ ਚਿਹਰੇ ਦਾ ਨੂਰ ਵੇਖ ਕੇ ਪਹਿਲਾਂ ਤੋਂ ਹੀ ਸਮਝ ਗਿਆ ਸੀ। ਇਤੂ ਜੀ ਕੋਈ ਆਮ ਇਨਸਾਨ ਨਹੀਂ ਬਲਕਿ ਕੋਈ ਪਹੁੰਚੇ ਹੋਏ ਸੰਤ ਹੋ। हे संत जी ਕਿਰਪਾ ਕਰਕੇ ਮੈਨੂੰ ਦੱਸੋ ਕਿ ਮੇਰੇ ਕੋਲੋਂ ਕੀ ਗਲਤੀ ਹੋਈ ਹੈ। ਜਿਹੜੀਆਂ ਕਿ ਮੇਰੇ ਨਾਲ ਸਾਰੀਆਂ ਸ਼ਕਤੀਆਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਤਾਂ ਗੁਰੂ ਜੀ ਨੇ ਉਸ ਮੁਕਤਮ ਫਕੀਰ ਨੂੰ ਜਵਾਬ ਦਿੱਤਾ ਕਿ ਉਹ ਮੁਕਤਮ ਉਹ ਦਿਨ ਰਾਤ ਪੁੱਖੇ ਰਹਿ ਕੇ ਆਪਣੇ ਸਰੀਰ ਨੂੰ ਤਸ਼ਤ ਦੇ ਕੇ ਲੰਬੀ ਤਪੱਸਿਆ ਕੀਤੀ ਹੈ। ਇਹ ਸਭ ਤੋਂ ਆਪਣੇ ਆਪ ਨੂੰ ਪਰਸੁੱਧ ਕਰਨ ਲਈ ਤੇ ਅਲੋਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਕੀਤਾ ਹੈ। ਪਰ ਜਿੰਨੀ ਤਪੱਸਿਆ ਤੂੰ ਅਲੋਕਿਕ ਸ਼ਕਤੀਆਂ ਨੂੰ ਪਾਉਣ ਵਾਸਤੇ ਕੀਤੀ ਹੈ ਜੇਕਰ ਇੰਨੀ ਤਪੱਸਿਆ ਤੂੰ ਪਰਮਾਤਮਾ ਨੂੰ ਪਾਉਣ ਵਾਸਤੇ ਕੀਤੀ ਹੁੰਦੀ ਤੈਨੂੰ ਪਰਮਾਤਮਾ ਵੀ ਮਿਲ ਜਾਂਦਾ ਤੂੰ ਉਸ ਹਿਲਦੀ ਹੋਈ ਮਸਜਿਦ ਨੂੰ ਬਚਾਉਣ ਵਾਸਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਉਹ ਤੂੰ ਇੱਕ ਚੰਗਾ ਕੰਮ ਕੀਤਾ ਪਰ ਮਸਜਿਦ ਜਦੋਂ ਡਿਗਣੋ ਬਾਤ ਗਈ ਤੇਰੇ ਦਿਮਾਗ ਅੰਦਰ ਹੰਕਾਰ ਆਇਆ ਕਿ ਉਹ ਮਸਜਿਦ ਮੈਂ ਡਿਗਣੋ ਬਚਾਈ ਹੈ हे ਮੁਕਦਮ ਫਕੀਰ ਜੇਕਰ ਇੱਕ ਚੰਗਾ ਕੰਮ ਕਰਕੇ ਵੀ ਇਨਸਾਨ ਦੇ ਮਨ ਵਿੱਚ ਹੰਕਾਰ ਆਉਂਦਾ ਹੈ ਕਿ ਇਹ ਕੰਮ ਮੈਂ ਕੀਤਾ ਹੈ ਤਾਂ ਫਿਰ ਸਾਰੇ ਕੀਤੇ ਕਰਾਇਤੇ ਪਾਣੀ ਫਿਰ ਜਾਂਦਾ ਹੈ ਜਿਸ ਜਗ੍ਹਾ ਤੇ ਹੰਕਾਰ ਆ ਜਾਂਦਾ ਹੈ ਉਸ ਜਗ੍ਹਾ ਤੇ ਪਰਮਾਤਮਾ ਨਹੀਂ ਰਹਿੰਦਾ ਇਨਸਾਨ ਖੰਸ ਤੋਂ ਇਹਦਾ ਰੂਪ ਧਾਰਨ ਕਰ ਲੈਂਦਾ ਹੈ ਇਨਸਾਨ ਦੇ ਦਿਲ 'ਚ ਇੱਕ ਜਣਾ ਹੀ ਵਾਸ ਕਰ ਸਕਦਾ ਹੈ ਜਾਂ ਤੇ ਹੰਕਾਰ ਜਾਂ ਫਿਰ ਪਰਮਾਤਮਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੁਕਤਮ ਫਕੀਰ ਦੇ ਦਿਮਾਗ ਦੀ ਧੂੜ ਸਾਫ ਹੋ ਗਈ ਤੇ ਉਹ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹੋਇਆ ਤੇ ਉਸਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਡਿੱਗ ਕੇ ਸ਼ਾਂਤੀ ਬਖਸ਼ਣ ਦਾ ਆਸ਼ੀਰਵਾਦ ਲਿਆ ਸਤਨਾਮ ਸ੍ਰੀ ਵਾਹਿਗੁਰੂ